ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦ ਰਵਿਦਾਸ ਭਾਈਚਾਰੇ ਦੀਆਂ ਵੱਖ-ਵੱਖ ਜਥੇਬੰਦੀਆਂ ਨਾਲ ਪਿੰਡ ਭਾਗੋ ਕਾਵਾ ਦੇ ਕੁਝ ਲੋਕਾਂ ਵੱਲੋਂ SSP ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਤੇ ਨਾਅਰੇਬਾਜ਼ੀ ਵੀ ਕੀਤੀ। ਮਾਮਲਾ ਪਿੰਡ ਭਾਗੋ ਕਾਵਾ ਦੇ ਵਿੱਚ ਇੱਕ ਵਿਅਕਤੀ ਉੱਪਰ ਪਿੰਡ ਵਾਸੀਆਂ ਤੇ ਰਵਿਦਾਸ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਕਹਿਣਾ ਮੁਤਾਬਿਕ ਝੂਠਾ ਪਰਚਾ ਦਰਜ ਕਰਨ ਦਾ ਹੈ, ਜਿਸ ਸੰਬੰਧੀ ਇਹਨਾਂ ਨੇ ਅੱਜ SSP ਦਫ਼ਤਰ ਗੁਰਦਾਸਪੁਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨ ਤੋਂ ਬਾਅਦ ਨਾਅਰੇਬਾਜ਼ੀ ਵੀ ਕੀਤੀ ਹੈ ਅਤੇ ਰੋਸ ਪ੍ਰਗਟ ਕੀਤਾ ਹੈ।
ਮੈਂ ਮੋਹਨ ਲਾਲ, ਭਾਗੋ ਕਾਵਾ ਮੇਰਾ ਪਿੰਡ ਹੈ ਜੀ। ਸਾਡਾ ਲੰਬੇ ਸਮੇਂ ਤੋਂ ਤੁਹਾਨੂੰ ਪੂਰੀ ਜਾਣਕਾਰੀ ਆ ਵੀ ਸਾਡੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਇਹ ਮੰਦਿਰ ਦਾ ਮਾਮਲਾ ਜਿਹੜਾ ਲਗਾਤਾਰ ਚੱਲ ਰਿਹਾ ਵਾ, ਉਹਦੇ ਸਬੰਧ ਦੇ ਵਿੱਚ ਕਈ ਵਾਰਾਂ ਜਿਹੜਾ ਏਐਸਆਈ ਮਲਕੀਤ ਸਿੰਘ ਆ, ਉਹ ਉਹਨੇ ਸਾਨੂੰ ਜਲੀਲ ਕੀਤਾ। ਪਰ ਜ਼ਿਆਦਾ ਲੰਮਾ ਸਮਾਂ ਟਾਈਮ ਨਾ ਲੈਂਦਾ ਹੋਇਆ ਮੈਂ ਮੇਨ ਪੁਆਇੰਟ ਤੇ ਆਉਣਾ। ਇੱਕ ਸਾਡੇ ਪਿੰਡ ਲੜਾਈ ਝਗੜਾ ਹੋਇਆ ਜੀ, ਉਹਦੇ ਵੀ ਤੁਹਾਂ ਪੂਰੀ ਕਵਰਿੰਗ ਕੀਤੀ ਸੀਗਾ ਉਨੱਤੀ ਨਵੰਬਰ ਨੂੰ ਪੱਚੀ। ਉਹ ਝਗੜੇ ਦੇ ਵਿੱਚ ਮਤਲਬ ਉਹ ਮੁੰਡੇ ਨੇ ਜਿਹੜੀ ਭੰਨ ਤੋੜ ਕੀਤੀ, ਉਹਦੇ ਵਿੱਚ ਸਾਰਾ ਪੱਖ ਤੁਸੀਂ ਲਿਆ, ਸਾਡਾ ਵੀ ਪੱਖ ਲਿਆ, ਤੇ ਅਸੀਂ ਉਹ ਪੱਖ ਦੇ ਵਿੱਚ ਕਿਹਾ ਸੀਗਾ ਕਿ ਜੇ ਇਹ ਮੁੰਡੇ ਨੇ ਗਲਤੀ ਕੀਤੀ ਆ ਤੇ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ, ਕਿਉਂਕਿ ਇਦਾਂ ਦਾ ਸਾਨੂੰ ਮਤਲਬ ਇਹ ਬਿਲਕੁਲ ਗਲਤ ਆ ਜਿਹੜਾ ਸਾਡੇ ਪਿੰਡ ਦੇ ਵਿੱਚ ਇਦਾਂ ਦੀ ਕੋਈ ਹਰਕਤ ਕਰੇ। ਉਸ ਤੋਂ ਬਾਅਦ ਜਦੋਂ ਐਫ ਆਈ ਆਰ ਦਰਜ ਹੋ ਗਈ, ਉਹ ਮੁੰਡਾ ਵਿਚਾਰਾ ਭਗੌੜਾ ਹੋ ਗਿਆ। ਭਗੌੜਾ ਹੋਣ ਤੋਂ ਬਾਅਦ ਉਹ ਤਿੰਨਾਂ ਮਹੀਨਿਆਂ ਬਾਅਦ ਇੱਥੇ ਆਪਣੇ ਅਹ, ਸੁੱਕੇ ਤਲਾਅ ਤੇ ਸਿਟੀ ਥਾਣੇ ਵਾਲਿਆਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਪਤਾ ਨਹੀਂ ਕਿਹੜੇ ਚੱਕਰ 'ਚ ਕਰ ਲਿਆ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਉਸ ਤੋਂ ਬਾਅਦ ਉਹਨਾਂ ਆਪਣੀ ਕਾਰਵਾਈ ਕਰਕੇ ਜੇਲ੍ਹ ਭੇਜਤਾ।
ਜੇਲ੍ਹ ਤੋਂ ਬਾਅਦ ਏਐਸਆਈ ਮਲਕੀਤ ਸਿੰਘ ਨੇ ਉਹ ਮੁੰਡੇ ਦਾ ਦੋ ਦਿਨ ਦਾ ਰਿਮਾਂਡ ਲਿਆ। ਰਿਮਾਂਡ ਲੈ ਕੇ ਉਹਨੂੰ ਆਪਣੇ ਸਦਰ ਥਾਣਾ ਗੁਰਦਾਸਪੁਰ ਰੱਖਿਆ। ਉਹਨੂੰ ਡਰਾ ਧਮਕਾ ਕੇ ਤੇ ਉਹਦੇ ਕੋਲ ਕਈ ਕੋਰੇ ਕਾਗਜ਼ਾਂ ਦੇ ਉਹਨੇ ਸਾਈਨ ਕਰਾ ਲਏ। ਸਾਈਨ ਕਰਾਉਣ ਤੋਂ ਬਾਅਦ ਉਹਨੇ ਆਪੇ ਹੀ ਆਪਣੀ ਐਫ ਆਈ ਆਰ ਪਤਾ ਨਹੀਂ ਕਿਹੜੇ ਢੰਗ ਨਾਲ ਬਣਾਉਂਦੇ ਆ, ਬਣਾ ਕੇ ਤੇ ਉਹਦੇ ਥੱਲੇ ਸਾਈਨ ਤੇ ਕਰਾਏ ਦੇ ਸੀ। ਤੇ ਸਾਡਾ ਜਿਹੜਾ ਸੰਗਾਰਾ ਸਿੰਘ ਆ ਸੂਬੇਦਾਰ ਰਿਟਾਇਰਮੈਂਟ, ਉਹਦੇ ਤੇ ਐਫ ਆਈ ਆਰ ਜਿਹੜੀ ਆ ਉਹ ਦਰਜ ਕਰਤੀ, ਜਿਹੜਾ ਕਿ ਸਰਾਸਰ ਝੂਠ ਤੇ ਸਰਾਸਰ ਗਲਤ ਆ। ਉਹ ਸੂਬੇਦਾਰ ਸੰਗਾਰਾ ਸਿੰਘ ਮਤਲਬ ਪੰਜੀ ਛੱਬੀ ਸਾਲ ਤੋਂ ਰਾਧਾ ਸਾਮੀ ਬੰਦਾ, ਉਹਦਾ ਪਿੰਡ ਦੇ ਵਿੱਚ ਰਿਕਾਰਡ ਪੁੱਛਿਆ ਜਾਵੇ ਕਿ ਉਹ ਕਿਸ ਤਰ੍ਹਾਂ ਦਾ ਬੰਦਾ ਵਾ। ਇਸ ਕਰਕੇ ਇਹ ਬਿਲਕੁਲ ਝੂਠਾ ਜਿਹੜਾ ਪਰਚਾ, ਇਹ ਆਪਾਂ ਕਦੀ ਬਰਦਾਸ਼ਤ ਨਾ ਕਰਾਂਗੇ। ਉੱਠਾਂਗੇ ਤਾਂ ਉਹਨੂੰ ਰੱਦ ਕਰਾ ਕੇ। ਸੋ
ਪਰ ਤੁਸੀਂ ਮੰਗ ਕੀ ਰੱਖੀ ਅੱਜ, ਕਿਉਂ ਧਰਨਾ ਲਾਣਾ ਪਿਆ?
ਅੱਜ ਅਸੀਂ ਇਸ ਕਰਕੇ ਧਰਨਾ ਲਾਇਆ ਕਿ ਉਹ ਸਾਡੇ ਬੰਦੇ ਦੇ ਖਿਲਾਫ ਝੂਠਾ ਪਰਚਾ ਕਿਉਂ ਦਰਜ ਕੀਤਾ ਉਹਨੇ। ਉਹ ਮੁੰਡੇ ਉਹ ਮੁੰਡਾ ਜੇਲ੍ਹ ਦੇ ਵਿੱਚ ਆ, ਉਹਦੇ ਭਰਾ ਮੁਲਾਕਾਤ ਕਰਕੇ ਆਇਆ। ਉਹਨੇ ਕਿਹਾ, ਭਾਜੀ, ਮੈਂ ਕੋਈ ਨਹੀਂ ਇਹਦੇ ਖਿਲਾਫ ਬਿਆਨ ਦਿੱਤੇ ਸੰਗਾਰਾ ਸਿੰਘ ਦੇ, ਮੇਰੇ ਕੋਲ ਮਤਲਬ ਡਰਾ ਧਮਕਾ ਕੇ ਕਹਿੰਦੇ ਤੈਨੂੰ ਮੋਟਰਸਾਈਕਲ ਦਾ ਕਰੰਟ ਲਾਵਾਂਗੇ ਤੇ ਇੱਥੇ ਸਾਈਨ ਕਰ। ਸਾਈਨ ਕਰਾ ਕੇ ਤੇ ਉਹਦੇ ਤਹਿਤ ਇਹਨਾਂ ਨੇ ਉੱਤੇ ਤੇ ਪਰਚਾ ਦਰਜ ਕਰਤਾ।
ਜਿਹੜੀ ਉਹ ਕਾਰਵਾਈ ਹੋਈ ਸੀ ਘਰ ਦੀ, ਜਿਹੜੀ ਤੁਸੀਂ ਕਹਿ ਰਹੇ ਹੋ ਕਿ ਉਹ ਵੀ ਤਾਂ ਮੰਦਭਾਗੀ ਸੀ ਨਾ?
ਉਹ ਮੰਦਭਾਗੀ ਸੀਗਾ ਤੇ ਅਸੀਂ ਤੁਹਾਨੂੰ ਕਿਹਾ ਸੀਗਾ ਕਿ ਇਹਦੇ ਤੇ ਬਣਦੀ ਕਾਰਵਾਈ ਕਰੋ। ਜੇ ਉਹ ਮੰਦਭਾਗੀ ਸੀ, ਉਹ ਸਾਡੇ ਪਿੰਡ ਦੇ ਵਾਸੀ ਆ, ਜੇ ਸਾਡੇ ਮੁੰਡੇ ਨੇ ਗਲਤ ਕੰਮ ਕੀਤਾ, ਅਸੀਂ ਆਖਿਆ ਤੁਰੰਤ ਇਹ ਤੇ ਕਾਰਵਾਈ ਜੋ ਬਣਦੀ ਹੈ ਕਰੋ, ਤੇ ਪੁਲਿਸ ਪ੍ਰਸ਼ਾਸਨ ਨੇ ਕੀਤੀ। ਤੇ ਉਹਦੇ ਬਾਅਦ ਫਿਰ ਉਹਨੇ ਮੁੰਡੇ ਨੂੰ ਵਿਚਾਰੇ ਨੂੰ ਹਰਾਸਮੈਂਟ ਕਰਕੇ ਉਹਦੇ ਕੋਲ ਸਾਈਨ ਕਰਾ ਕੇ ਇਹ ਮਲਕੀਤ ਸਿੰਘ ਦਾ ਮੇਰੇ ਮਤਲਬ ਉਹਨੇ ਖੁਦ ਮੈਨੂੰ ਕਿਹਾ ਵਾ ਕਿ ਮੈਂ ਪੰਜ ਛੇ ਬੰਦੇ ਜਿੰਨੇ ਤੁਹਾਡੇ ਕਮੇਟੀ ਮੈਂਬਰ ਆ, ਉਹਨਾਂ ਦੇ ਵਾਰੋ ਵਾਰੀ ਸਾਰਿਆਂ ਦੇ ਪਰਚੇ ਕਰਨੇ ਆ। ਮੈਂ ਝੂਠ ਨਹੀਂ ਮਾਰਦਾ, ਮੇਰੇ ਨਾਲ ਉਹਦੀ ਗੱਲ ਹੋਈ ਆ। ਉਹ ਕਹਿੰਦਾ ਵੀ ਪੰਜ ਛੇ ਬੰਦੇ ਹੋਰ ਆ, ਤੇ ਮੈਂ ਉਹਨੂੰ ਜਵਾਬ ਦਿੱਤਾ ਕਿ ਤੂੰ ਸਾਰੇ ਇੱਕੋ ਵਾਰੀ ਇਕੱਠੇ ਕਰਕੇ ਲੈ ਜਾ, ਤੇ ਅਸੀਂ ਹੁਣ ਆਏ ਦੇ ਆ ਤੇ ਆ ਭਾਵੇਂ ਸਾਰੇ ਲੈ ਜਾ ਇਕੱਠੇ ਕਰਕੇ।
ਮੰਗ ਕੀ ਰੱਖੀ ਆ?
ਮੰਗ ਅਸੀਂ ਇਹ ਰੱਖੀ ਆ, ਐਸਐਸਪੀ ਸਾਹਿਬ ਨੂੰ ਆਪਾਂ ਬੇਨਤੀ ਕਰਦੇ ਆ ਵੀ ਉਸ ਬੰਦੇ ਨੂੰ ਥਾਣਾ ਸਦਰ ਗੁਰਦਾਸਪੁਰ ਚੋਂ ਤੁਰੰਤ ਜਿਹੜਾ ਉਹ ਬਦਲੀ ਕੀਤੀ ਜਾਵੇ ਤੇ ਜਿਹੜਾ ਸਾਡੇ ਜਨਾਨੀਆਂ ਨੂੰ ਅਪਸ਼ਬਦ ਬੋਲ ਕੇ ਆਇਆ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤੇ ਜਿਹੜਾ ਪਰਚਾ ਸਾਡੇ ਸੂਬੇਦਾਰ ਤੇ ਕੀਤਾ ਸੰਗਾਰਾ ਸਿੰਘ ਤੇ, ਉਹਨੂੰ ਤੁਰੰਤ ਜਿਹੜਾ ਉਹ ਰੱਦ ਕੀਤਾ ਜਾਵੇ, ਤਾਂ ਹੀ ਆਪਾਂ ਜਾਵਾਂਗੇ।
ਆਰਮੀ ਗੁਰਦਾਸਪੁਰ ਤੋਂ ਬੋਲ ਰਿਹਾ ਰਵੀ ਸੰਗਲ। ਸੋ ਸਾਡੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਨੂੰ ਵੀ ਕਿ ਇਹ ਜਿਹੜਾ ਮਸਲਾ ਵਾ, ਤੁਹਾਨੂੰ ਵੀ ਪਤਾ ਕਿ ਬੜੀ ਦੇਰ ਦਾ ਇਹ 'ਚ ਚੱਲ ਰਿਹਾ ਤੇ ਨਜਾਇਜ਼ ਬੰਦੇ ਬਹੁਤੇ ਇਹਦੇ 'ਚ ਜਿਹੜੇ ਆ, ਉਹ ਕਦੀ ਰੋਜ਼ ਹੀ ਕੋਈ ਨਾ ਕੋਈ ਬੰਦਾ ਲਿਖਵਾਉਣ ਆ ਜਾਂਦੇ ਆ। ਸੋ ਮੇਰੀ ਬੇਨਤੀ ਐਸਐਚਓ ਸਾਹਿਬ ਨੂੰ ਵੀ, ਐਸਐਚਓ ਸਾਹਿਬ ਬਹੁਤ ਵਧੀਆ ਬੰਦੇ ਨੇ, ਬਹੁਤ ਹੀ ਵਧੀਆ, ਐਸਐਸਪੀ ਸਾਹਿਬ ਵੀ ਬਹੁਤ ਵਧੀਆ ਬੰਦੇ ਨੇ, ਪਰ ਜਿਹੜਾ ਮਲਕੀਤ ਸਿੰਘ ਆ, ਇਹ ਕੋਈ ਨਿੱਜੀ ਦੁਸ਼ਮਣੀ ਕੱਢ ਲਿਆ। ਮੈਨੂੰ ਤਾਂ ਕਿ ਮੈਂ ਤੁਹਾਡੇ ਪਿੰਡ ਗੇੜੇ ਤੇ ਗੇੜਾ ਹੀ ਰੱਖਣਾ।
ਇਹ ਕੋਈ ਇਸ ਤਰ੍ਹਾਂ ਦਾ ਚੱਕਰ ਹੈਗਾ, ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਬੰਦਾ ਉੱਥੋਂ ਸਾਨੂੰ ਜਿਹੜਾ ਮਤਲਬ ਉਹਦੇ ਤਬਾਦਲਾ ਚਾਹੀਦਾ ਉੱਥੋਂ, ਉਹਨੂੰ ਉੱਥੋਂ ਬਦਲਿਆ ਜਾਵੇ, ਨਹੀਂ ਤੇ ਅਸੀਂ ਜਿਹੜਾ ਅਗਲਾ ਧਰਨਾ ਵਾ ਉਹ ਮੇਨ ਰੋਡ ਦੇ ਵਿੱਚ ਲਾਵਾਂਗੇ, ਅਹ ਲਾਈਟਾਂ ਵਾਲੇ ਚੌਂਕ ਦੇ ਵਿੱਚ ਇਹਦੇ ਖਿਲਾਫ ਬੈਠਾਂਗੇ ਜਿੰਨੀ ਦੇਰ ਇਹ ਬੰਦਾ ਉਸ ਥਾਣੇ ਚੋਂ ਬਦਲਿਆ ਨਹੀਂ ਜਾਂਦਾ, ਕਿਉਂਕਿ ਇਹ ਨਜਾਇਜ਼ ਸਾਡੇ ਗੁਰੂ ਦਾ ਦਿਨ ਚੱਲਦੇ ਨੇ, ਉਹਨਾਂ ਦੀਆਂ ਪ੍ਰਭਾਤ ਫੇਰੀਆਂ ਚੱਲਦੀਆਂ ਸ੍ਰੀ ਗੁਰੂ ਰਵਿਦਾਸ ਜੀ ਦੀਆਂ। ਇਹ ਪ੍ਰਭਾਤ ਫੇਰੀਆਂ ਦੇ ਵਿੱਚ ਆ ਕੇ ਤੇ ਛਾਪੇ ਮਾਰ ਕੇ ਵਿੱਚੋਂ ਬੰਦੇ ਕੱਢਦਾ। ਇਹਦੀ ਜੁਰਤ ਨਹੀਂ ਆ ਕਿ ਸਾਡੀਆਂ ਪ੍ਰਭਾਤ ਫੇਰੀਆਂ ਚ ਆ ਕੇ ਇਸ ਤਰ੍ਹਾਂ ਕਰੇ। ਅੱਜ ਅਸੀਂ ਇਹਨੂੰ ਕਹਿ ਦੇਣਾ ਚਾਹੁੰਦੇ ਆ ਕਿ ਜੇ ਤੂੰ ਅੱਜ ਤੋਂ ਬਾਅਦ ਸਾਡੀ ਪ੍ਰਭਾਤ ਫੇਰੀ ਦੇ ਵਿੱਚ ਕਿਤੇ ਦੇਖਿਆ ਕਿਸੇ ਬੰਦੇ ਨੂੰ ਆ ਕੇ ਕੋਈ ਨਜਾਇਜ਼ ਤੰਗ ਕੀਤਾ, ਤੇ ਤੇਰੇ ਖਿਲਾਫ ਪੱਕਾ ਧਰਨਾ ਲਾਈਟਾਂ ਵਾਲੇ ਚੌਂਕ ਦੇ ਵਿੱਚ ਲਾਵਾਂਗੇ ਤੇ ਉੱਠਾਂਗੇ ਉਦੋਂ ਜਦੋਂ ਤੂੰ ਧੂਰੀ ਦੇ ਲਾਗੇ ਕਿਤੇ ਹੋਏਗਾ, ਬਠਿੰਡੇ ਲਾਗੇ। ਸੋ ਅਸੀਂ ਇਹਨੂੰ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਇਹ ਬੰਦਾ ਆਪਣੀ ਕੋਈ ਨਿੱਜੀ ਜਾਂ ਪਤਾ ਨਹੀਂ ਕੀ ਕਿਹੜੇ ਅਹ, ਕੋਈ ਕਰਕੇ ਇਹ ਆਪਣੀ ਕੱਢ ਰਿਹਾ ਵਾ ਰੰਜਿਸ਼ ਸਾਰੀ ਕੱਢ ਰਿਹਾ। ਸੋ ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਇਹ ਐਸਆਈ ਉੱਥੋਂ ਬਦਲਿਆ ਜਾਵੇ, ਨਹੀਂ ਤਾਂ ਫਿਰ ਇਹਦੇ ਅਗਲੇ ਜਿਹੜੇ ਅੰਜਾਮ ਹੋਣਗੇ ਉਹ ਬਹੁਤ ਹੀ ਖਤਰਨਾਕ ਹੋਣਗੇ। ਅਸੀਂ ਰੋਡ ਤੇ ਬੈਠਾਂਗੇ, ਧਰਨੇ ਲਾਵਾਂਗੇ। ਫਿਲਹਾਲ ਅਸੀਂ ਤੁਹਾਡੇ ਅੱਗੇ ਬੇਨਤੀ ਕਰਨ ਆਏ ਆ ਕਿ ਇਹ ਬੰਦਾ ਨਹੀਂ ਚੰਗਾ, ਇਹਨੂੰ ਉੱਥੋਂ ਬਦਲੋ।
ਮੈਂ ਜੇਪੀ ਭਗਤ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ। ਅੱਜ ਧਰਨਾ ਜਿਹੜਾ ਆ ਭਾਗੋ ਕਾਮਾ ਵਿੱਚ ਸਤਿਗੁਰ ਰਵਿਦਾਸ ਦੇ ਮੰਦਿਰ ਦੇ ਸੰਬੰਧ ਵਿੱਚ, ਕਿ ਉਹ ਮੰਦਿਰ ਨੂੰ ਜਾਂ ਮੰਦਿਰ ਦੀ ਜਗ੍ਹਾ ਨੂੰ ਲੈ ਕੇ ਦੋ ਧਿਰਾਂ ਵਿੱਚ ਵਿਵਾਦ ਹੋ ਰਿਹਾ। ਵਿਵਾਦ ਜਿਹੜਾ ਆ ਉਹ ਬਿਨਾਂ ਕਿਸੇ ਮਤਲਬ ਗੱਲ ਦੇ ਹੈ ਔਰ ਧਾਰਮਿਕ ਸਥਾਨ ਹੈ। ਅਸੀਂ ਸਾਰੇ ਧਰਮਾਂ ਦਾ ਮਾਨ ਸਨਮਾਨ ਕਰਦੇ ਹਾਂ ਔਰ ਉਹ ਜਗ੍ਹਾ ਜਿਹੜੀ ਹੈ ਉਹ ਉਸਾਰੀ ਜਾਣੀ ਚਾਹੀਦੀ ਹੈ। ਤੇ ਭਾਗੋ ਕਾਮਾ ਦੇ ਇੱਕ ਸੂਬੇਦਾਰ ਨੇ ਉਹਨਾਂ ਉੱਤੇ ਜਾਣਬੁੱਝ ਕੇ ਉਹਨੂੰ ਹਰਾਸ ਕਰਨ ਵਾਸਤੇ ਉੱਤੇ ਪਰਚਾ ਜਿਹੜਾ ਆ ਉਹ ਦਰਜ ਕੀਤਾ ਗਿਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਕੰਸ- ਜ- ਜ਼ਿਲ੍ਹਾ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਤੋਂ ਕਿ ਉਹ ਪਰਚਾ ਜਿਹੜਾ ਆ ਉਹ ਰੱਦ ਕੀਤਾ ਜਾਣਾ ਚਾਹੀਦਾ।
ਪਰ ਪ੍ਰਧਾਨ ਜੀ, ਇਹ ਪਰਚਾ ਜਿਹੜਾ ਆ ਲੜਾਈ ਝਗੜੇ ਦਾ ਕਿ ਜਾਂ ਉਸ ਜਗ੍ਹਾ ਦੇ ਨਾਲ ਜਗ੍ਹਾ ਦੇ ਨਾਲ ਰਿਲੇਟਡ ਹੋਇਆ?
ਨਹੀਂ, ਜਗ੍ਹਾ ਤੇ ਇੱਕ ਬਹਾਨਾ ਹੈ, ਲੇਕਿਨ ਅਸਲ ਵਿੱਚ ਉਹਨੂੰ ਪਰੇਸ਼ਾਨ ਕਰਨ ਦਾ ਬਹਾਨਾ ਹੈ, ਰੰਜਿਸ਼ ਕੱਢ ਰਹੇ ਨੇ।
ਰੰਜਿਸ਼।
ਸੋ ਬਹੁਜਨ ਸਮਾਜ ਪਾਰਟੀ ਅੱਜ ਇੱਕ ਕੜੀ ਚੇਤਾਵਨੀ ਦਿੰਦੀ ਹੈ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਨੂੰ ਹੱਲ ਕਰਕੇ ਸੁਲ੍ਹਾ ਸਫਾਈ ਕਰਵਾਈ ਜਾਵੇ ਔਰ ਜਿਹੜਾ ਮੰਦਿਰ ਹੈ ਉਹ ਉਸਾਰਿਆ ਜਾਵੇ ਔਰ ਸੂਬੇਦਾਰ ਤੇ ਜਿਹੜਾ ਅਹ, ਗੈਰ ਕਾਨੂੰਨਨ ਬੇਇਨਸਾਫੀ ਧੱਕੇਸ਼ਾਹੀ ਨਾਲ ਪਰਚਾ ਦਰਜ ਕੀਤਾ ਗਿਆ ਉਹ ਰੱਦ ਕੀਤਾ ਜਾਵੇ। ਔਰ ਇਹ ਅਸੀਂ ਵੀਹ ਦਿਨ ਦਾ ਟਾਈਮ ਦਿੰਦੇ ਆ, ਬਸਪਾ ਵੀਹ ਦਿਨ ਦਾ ਟਾਈਮ ਦਿੰਦੀ ਆ। ਅਗਰ ਵੀਹ ਦਿਨ ਦੇ ਅੰਦਰ ਅੰਦਰ ਇਹ ਮਸਲਾ ਹੱਲ ਨਾ ਹੋਇਆ ਤੇ ਵੱਡੀ ਪੱਧਰ ਤੇ ਸੜਕਾਂ ਉੱਤੇ ਮਤਲਬ ਲੋਕ ਨਿਕਲਣ ਲਈ ਮਜਬੂਰ ਹੋਣਗੇ ਔਰ ਬਸਪਾ ਨਾਲ ਸਾਥ ਦੇਵੇਗੀ।
ਮੈਂ ਤੁਹਾਡਾ ਦਾਸ ਗਗਨ ਕਰਲੋਪੀਆ, ਸ਼ਹਿਰੀ ਗੁਰੂ ਰਵਿਦਾਸ ਸਭਾ ਦਾ ਪ੍ਰਧਾਨ ਆ। ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੀਆਂ ਇਸ ਟਾਈਮ ਨਗਰ ਕੀਰਤਨ ਦੀਆਂ ਤਿਆਰੀਆਂ ਚੱਲਣ ਡੀਆਂ। ਡੀਸੀ ਸਾਹਿਬ ਨੂੰ ਹੋਰ ਪੰਜ ਮਿੰਟ ਲਈ ਨਗਰ ਕੀਰਤਨ ਵਾਸਤੇ ਆ ਰਹੇ। ਸਾਈਂ ਸਾਹਿਬ, ਤੁਹਾਨੂੰ ਵੀ ਕਿਹਾ ਵੀ ਉੱਥੇ ਪਹੁੰਚੋ।
ਇਹ ਪਰਸਨਲ ਦੁਸ਼ਮਣੀ ਕੱਢਣ ਡਿਆ ਵਾ। ਪਿੰਡ ਦੇ ਵਿੱਚ ਪਤਾ ਕੀ ਚੱਕਰ ਆ ਜੀ, ਦੋ ਧੜੇ ਬਣੇ ਦੇ ਆ ਸਾਡੇ, ਕੁਝ ਲੋਕਾਂ ਦੇ ਮਗਰ ਲੱਗ ਜਾਂਦੇ ਆ। ਮਸਲਾ ਗੁਰੂ ਘਰ ਦਾ ਵਾ, ਉੱਥੇ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਬਣਾਉਣ ਨੂੰ ਅਸੀਂ ਫਿਰਨ ਡਏ ਆ। ਜੇ ਉਸ ਬੰਦੇ ਦਾ ਪਰਚਾ ਰੱਦ ਨਾ ਕੀਤਾ ਗਿਆ ਤੇ ਅਸੀਂ ਇੱਟ ਇੱਟ ਖੜਕਾ ਦਾਂਗੇ ਔਰ ਗੁਰਦਾਸਪੁਰ ਨੂੰ ਜਾਮ ਕਰਾਂਗੇ। ਸਾਨੂੰ ਐਸਐਸਪੀ ਸਾਹਿਬ ਨੂੰ ਅਸੀਂ ਮਿਲਣਾ ਵਾ। ਬਹੁਤ ਵਧੀਆ ਸਾਡੇ ਐਸਐਸਪੀ ਸਾਹਿਬ ਆ, ਮੌਕੇ ਦੇ ਐਸਐਚਓ ਸਦਰ ਦੇ ਬਹੁਤ ਵਧੀਆ ਐਸਐਸਓ, ਉਹਦੀ ਪਰਸਨਲ ਰੰਜਿਸ਼ ਕਰਕੇ ਇਹ ਬੰਦੇ ਨੇ ਉੱਤੇ ਪਰਚਾ ਕੀਤਾ, ਸਾਡੇ ਸੂਬੇਦਾਰ ਬੰਦਾ। ਨਾਲ ਹੋਰ ਗੱਲ ਤੁਹਾਨੂੰ ਦੱਸ ਦਈਏ, ਅਸੀਂ ਪੂਰੇ ਸਮਾਜ ਦਾ, ਹਰ ਧਰਮ ਦਾ ਹਰ ਸਤਿਕਾਰ ਕਰ ਰਹੇ ਆ। ਅਸ- ਸਾਡਾ ਗੁਰੂ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬ ਆ, ਪਰ ਇਹ ਥੋੜਾ ਵਾ ਸਾਰੇ ਬੰਦੇ ਮਾੜੇ ਨਹੀਂ ਹੁੰਦੇ ਪਿੰਡ 'ਚ, ਪਰ ਇਸ ਬੰਦੇ ਨੇ ਪਰਸਨਲ ਰੰਜਿਸ਼ ਕਰਕੇ ਸਾਡੇ ਬੰਦੇ ਦੇ ਪਰਚਾ ਕੱਟਿਆ ਵਾ। ਇਹ ਪਰਚਾ ਰੱਦ ਕਰਾਇਆ ਜਾਏਗਾ। ਜੈ ਭੀਮ।